ਸ਼ਹੀਦ ਆਜ਼ਮ ਸਰਦਾਰ udham singh ਜੀ। ਸਰਦਾਰ udham singh ਜਿੱਥੇ ਹਿੰਦੁਸਤਾਨ ਦਾ ਮਾਣ ਨੇ, ਜਿੱਥੇ punjab ਦੀ ਸ਼ਾਨ ਨੇ, ਉੱਥੇ ਸਾਡੇ sunam ਦੀ ਇੱਕ ਬਹੁਤ ਉੱਚੀ ਸੁੱਚੀ ਪਹਿਚਾਣ ਨੇ। ਸ਼ਹੀਦ ਆਜ਼ਮ udham singh, ਆਪਾਂ ਨੂੰ ਫਖਰ ਹੈ, ਆਪਾਂ ਨੂੰ ਮਾਣ ਹੈ ਕਿ ਉਹ ਮਹਾਨ ਸ਼ਹੀਦ ਇਸ ਧਰਤੀ ਦਾ ਜੰਮਪਲ ਹੈ। ਦੇਸ਼ ਦੀ ਆਜ਼ਾਦੀ ਲਈ ਆਪਾ ਕੁਰਬਾਨ ਕਰਨ ਵਾਲੇ ਦੇਸ਼ ਭਗਤਾਂ ਦੀ ਇੱਕ ਲੰਮੀ ਲਕੀਰ ਹੈ, ਲੰਮੀ ਕਤਾਰ ਹੈ। ਸਾਨੂੰ sunam ਵਾਲਿਆਂ ਨੂੰ ਫਖਰ ਹੈ ਕਿ ਇਸ ਦੇਸ਼ ਭਗਤਾਂ ਦੀ, ਇਸ ਆਜ਼ਾਦੀ ਘੁਲਾਟੀਆਂ ਦੀ ਇਸ ਕਤਾਰ ਦੇ ਅੰਦਰ ਸਾਡੇ ਸ਼ਹਿਰ sunam ਦਾ ਜੰਮਪਲ ਸ਼ਹੀਦ ਆਜ਼ਮ ਸਰਦਾਰ udham singh ਦਾ ਨਾਮ ਵੀ ਚਮਕਦੇ ਸਿਤਾਰੇ ਵਾਂਗ ਸੁਨਹਿਰੀ ਅੱਖਰਾਂ ਦੇ ਅੰਦਰ ਅੰਕਿਤ ਹੈ। ਕਿਸੇ ਸ਼ਾਇਰ ਦਾ ਕਹਿਣਾ ਹੈ ਕਿ हज़ारों साल नरगिस अपनी बेनूरी पे रोती है, बड़ी मुश्किल से होता है चमन में दीदावर पैदा। ਜਦੋਂ 26 ਦਸੰਬਰ 1899 ਨੂੰ ਪਿਤਾ ਟਹਿਲ ਸਿੰਘ ਜੰਮੂ ਦੇ ਘਰ, ਮਾਤਾ ਨਰੈਣ ਕੌਰ ਢੋਟ ਦੇ ਘਰ ਸਰਦਾਰ udham singh ਦਾ ਜਨਮ ਹੁੰਦਾ ਹੈ, ਨਾ ਮਾਪਿਆਂ ਨੇ ਕਦੇ ਸੁਪਨੇ ਵਿੱਚ ਵੀ ਸੁਪਨਾ ਨਹੀਂ ਸੀ ਲਿਆ ਕਿ ਇਹ ਜੋ ਗੋਦੜੀ ਦਾ ਲਾਲ ਹੈ, ਇਹ ਆਉਣ ਵਾਲੇ ਸਮੇਂ ਦੇ ਅੰਦਰ ਇੱਕ ਐਸਾ ਕ੍ਰਾਂਤੀਕਾਰੀ ਕਾਰਨਾਮਾ ਕਰੇਗਾ ਜਿਸ ਕਾਰਨਾਮੇ ਦੀ ਗੂੰਜ ਸਾਰੀ ਦੁਨੀਆ ਦੇ ਅੰਦਰ ਹਮੇਸ਼ਾ ਸੁਣਾਈ ਦਿੰਦੀ ਰਹੇਗੀ, ਹਮੇਸ਼ਾ ਸੁਣਾਈ ਦਿੰਦੀ ਰਹੇਗੀ। ਐਸਾ ਕ੍ਰਾਂਤੀਕਾਰੀ ਕਾਰਨਾਮਾ। ਤੇ ਦੂਸਰਾ ਗੁਰਮੁਖੋ, ਆਪਾਂ ਸਾਰੇ ਜਾਣਦੇ ਹਾਂ ਕਿ ਹਰ ਮਿੱਟੀ ਦੀ ਆਪੋ ਆਪਣੀ ਖਸਲਤ ਹੁੰਦੀ ਹੈ। ਕੋਈ ਮਿੱਟੀ ਜ਼ਰਖੇਜ਼ ਹੁੰਦੀ ਹੈ, ਕੋਈ ਮਿੱਟੀ ਬੰਜਰ ਹੁੰਦੀ ਹੈ। ਇਸੇ ਤਰ੍ਹਾਂ ਹੀ ਆ ਜਿਹੜੇ ਮਨੁੱਖ ਨੇ ਨਾ, ਇਹਨਾਂ ਦੀ ਵੀ ਆਪੋ ਆਪਣੀ ਕੁਆਲਿਟੀ ਹੁੰਦੀ ਹੈ, ਆਪੋ ਆਪਣੀ ਸ਼ਖਸੀਅਤ ਹੁੰਦੀ ਹੈ, ਆਪੋ ਆਪਣੀ ਇਹਨਾਂ ਦੀ ਖਾਸੀਅਤ ਹੁੰਦੀ ਹੈ। ਕੁਝ ਮਨੁੱਖ ਮਾਨਵਤਾ ਦੇ ਨਾਂ ਦੇ ਉੱਤੇ ਕਲੰਕ ਹੁੰਦੇ ਨੇ, ਉਹਨਾਂ ਨੂੰ ਮਨੁੱਖ ਕਹਿਣ ਦੇ ਅੰਦਰ ਵੀ ਸ਼ਰਮ ਆਉਂਦੀ ਹੈ। ਲੇਕਿਨ ਕੁਝ ਮਨੁੱਖ ਐਸੇ ਹੁੰਦੇ ਨੇ ਕਿ ਉਹਨਾਂ ਦੀ ਸ਼ਖਸੀਅਤ ਨੂੰ ਵਡਿਆਉਣ ਦੇ ਵਾਸਤੇ ਵੱਡੀਆਂ ਵੱਡੀਆਂ ਤਸ਼ਬੀਹਾਂ ਵੀ ਛੋਟੀਆਂ ਪੈ ਜਾਂਦੀਆਂ ਨੇ। ਸ਼ਹੀਦ ਆਜ਼ਮ ਸਰਦਾਰ udham singh ਜੀ ਇਹੋ ਜਿਹੇ ਸਨ। ਉਹ ਜੇ ਗੱਲ ਕਰੀਏ ਨਾ ਸਰਦਾਰ udham singh ਦੀ, ਉਹ ਆਮ ਸਧਾਰਨ ਮਨੁੱਖ ਨਹੀਂ ਸੀ। ਸਰਦਾਰ udham singh ਸਧਾਰਨ ਪਰਿਵਾਰ ਦੇ ਅੰਦਰ ਪੈਦਾ ਹੋਇਆ, ਜਨਮ ਹੋਇਆ, ਪਰ ਉਹ ਆਮ ਸਧਾਰਨ ਮਨੁੱਖ ਨਹੀਂ ਸੀ। ਉਹ ਸ਼ਹੀਦ ਆਜ਼ਮ, ਉਸ ਦੇ ਕਣ ਕਣ ਦੇ ਅੰਦਰ ਇਨਕਲਾਬ ਦੇ ਦਸਤਖਤ ਸਨ। ਗੁਲਾਮੀ ਤੋਂ ਉਸ ਨੂੰ ਸਖਤ ਨਫ਼ਰਤ ਸੀ। ਆਜ਼ਾਦੀ ਨਾਲ ਜਿਉਣ ਦੀ ਉਹ ਸਹੁੰ ਖਾ ਕੇ ਜੰਮਿਆ ਸੀ। ਗੁਲਾਮੀ ਵਿੱਚ ਉਸ ਦਾ ਦਮ ਘੁੱਟਦਾ ਸੀ। ਉਹ ਆਜ਼ਾਦੀ ਦਾ ਸ਼ੈਦਾਈ ਸੀ।
ਬ੍ਰਿਕਸਟਨ ਜੇਲ੍ਹ ਦੇ ਵਿੱਚੋਂ ਉਸ ਨੇ ਆਪਣੇ ਦੋਸਤਾਂ ਨੂੰ ਇੱਕ ਚਿੱਠੀ ਲਿਖੀ ਸੀ। ਉਸ ਚਿੱਠੀ ਦੇ ਅੰਦਰ ਉਸ ਨੇ ਜ਼ਿਕਰ ਕੀਤਾ ਇਸ ਗੱਲ ਦਾ ਕਿ ਮੈਂ ਦੁਨੀਆ ਸਾਰੀ ਘੁੰਮ ਕੇ ਵੇਖ ਲਈ ਹੈ, ਬਸ ਇੱਕੋ ਇੱਕ ਹਸਰਤ ਬਾਕੀ ਹੈ, ਇੱਕੋ ਇੱਕ ਸੱਧਰ ਬਾਕੀ ਹੈ। ਕਿਹੜੀ? ਆਪਣੇ ਮੁਲਕ ਭਾਰਤ ਨੂੰ ਆਜ਼ਾਦ ਵੇਖਣ ਦੀ। 13 ਅਪ੍ਰੈਲ 1919 ਨੂੰ ਮਾਈਕਲ ਓਡਵਾਇਰ, ਜੋ ਉਸ ਵੇਲੇ ਦਾ ਗਵਰਨਰ punjab ਹੈ, ਉਸ ਦੇ ਹੁਕਮ ਦੇ ਨਾਲ ਬ੍ਰਿਗੇਡੀਅਰ ਜਨਰਲ ਹੈਰੀ ਡਾਇਰ ਨੇ ਜਲਿਆਂਵਾਲੇ ਬਾਗ ਦੇ ਅੰਦਰ ਜੋ ਖੂਨੀ ਕਾਂਡ ਕੀਤਾ, ਅੰਦੋਲਨਕਾਰੀਆਂ ਨੂੰ, ਆਜ਼ਾਦੀ ਘੁਲਾਟੀਆਂ ਨੂੰ ਦਬਾਉਣ ਦੇ ਵਾਸਤੇ, ਉਹਨਾਂ ਦੀ ਜ਼ੁਬਾਨ ਬੰਦ ਕਰਨ ਦੇ ਵਾਸਤੇ, ਤੇ ਉਸ ਖੂਨੀ ਕਾਂਡ ਦੇ ਅੰਦਰ ਹੰਟਰ ਕਮਿਸ਼ਨ ਕਹਿੰਦਾ ਕਿ 379 ਸ਼ਹੀਦੀਆਂ ਹੋਈਆਂ, 1200 ਉਸ ਦੇ ਅੰਦਰ ਜ਼ਖਮੀ ਹੋਏ, ਉਸ ਦੇ ਅੰਦਰ 42 ਬੱਚੇ ਸ਼ਹੀਦ ਹੋਏ। ਇਹਨਾਂ 42 ਬੱਚਿਆਂ ਦੇ ਅੰਦਰ ਇੱਕ 7 ਮਹੀਨੇ ਦਾ ਬੱਚਾ ਵੀ ਸ਼ਹੀਦ ਹੋਇਆ। ਇਹੋ ਜਿਹਾ ਖੂਨੀ ਕਾਂਡ ਉਸ udham singh ਨੇ, ਜੋ 20 ਸਾਲਾ ਨੌਜਵਾਨ ਹੈ, ਉਸ ਨੇ ਆਪਣੀ ਅੱਖੀਂ ਦੇਖਿਆ, ਚਸ਼ਮਦੀਦ ਗਵਾਹ ਹੈ ਸ਼ਹੀਦ udham singh ਇਸ ਜਲਿਆਂਵਾਲੇ ਖੂਨੀ ਕਾਂਡ ਦਾ। ਜਦੋਂ ਸਾਮਰਾਜੀ ਸਰਕਾਰ ਵੱਲੋਂ ਇਤਨਾ ਜ਼ਬਰ ਜ਼ੁਲਮ ਨਿਰਦੋਸ਼ਾਂ ਦੇ ਉੱਤੇ ਕੀਤਾ ਗਿਆ, ਇਕੱਠ ਤਾਂ 20,000 ਦਾ ਸੀ, ਕਿਤਨੇ ਮਰੇ, ਕਿਤਨੇ ਸ਼ਹੀਦੀਆਂ ਹੋਈਆਂ, ਲੇਕਿਨ ਇੱਕੋ ਇੱਕ udham singh ਸੀ ਇਸ ਜ਼ਬਰ ਦੇ ਖਿਲਾਫ ਜਿਸ ਦੇ ਮਨ ਵਿੱਚ ਰੋਹ ਪੈਦਾ ਹੋਇਆ, ਬਦਲੇ ਦੀ ਅੱਗ ਪੈਦਾ ਹੋਈ, ਉਹ ਇੱਕੋ ਇੱਕ udham singh ਸੀ। ਪ੍ਰਤੀਗਿਆ ਕੀਤੀ ਕਿ ਜਿਤਨਾ ਚਿਰ ਮੈਂ ਇਸ ਜਾਬਰ ਸਾਮਰਾਜ ਹਾਕਮਾਂ ਕੋਲੋਂ ਇਸ ਜ਼ਬਰ ਜ਼ੁਲਮ ਦਾ ਬਦਲਾ ਨਹੀਂ ਲੈ ਲੈਂਦਾ, ਜਿਤਨਾ ਚਿਰ ਮੈਂ ਆਪਣੇ ਮੁਲਕ ਨੂੰ ਇਹਨਾਂ ਤੋਂ ਆਜ਼ਾਦ ਨਹੀਂ ਕਰਵਾ ਲੈਂਦਾ, ਮੈਂ ਟਿਕ ਕੇ ਨਹੀਂ ਬੈਠਾਂਗਾ। ਤੇ ਅਗਲੇ 21 ਸਾਲ ਟਿਕ ਕੇ ਬੈਠਿਆ ਵੀ ਨਹੀਂ। ਦੇਸ਼ਾਂ ਦੇ ਅੰਦਰ, ਵਿਦੇਸ਼ਾਂ ਦੇ ਅੰਦਰ ਉਸ ਨੇ ਹਿੰਦੁਸਤਾਨ ਦੀ ਆਜ਼ਾਦੀ ਵਾਸਤੇ ਹੋਰਾਂ ਜਥੇਬੰਦੀਆਂ ਦੇ ਨਾਲ ਰਲ ਕੇ ਕੰਮ ਕੀਤਾ। 1924 ਦੇ ਅੰਦਰ ਅਮਰੀਕਾ ਜਾ ਕੇ ਸਨ ਫਰਾਂਸਿਸਕੋ ਦੇ ਅੰਦਰ ਗਦਰ ਪਾਰਟੀ ਦਾ ਸਰਗਰਮ ਮੈਂਬਰ ਬਣਿਆ। ਇਨਰ ਕੌਂਸਲ ਦੇ ਹੁਕਮ ਦੇ ਨਾਲ 1927 ਦੇ ਅੰਦਰ udham singh ਕੁਝ ਅਸਲਾ ਲੈ ਕੇ punjab ਆਉਂਦਾ, punjab ਦੇ ਗਦਰੀਆਂ ਵਾਸਤੇ। ਕਿਸੇ ਦੀ ਮੁਖਬਰੀ ਹੋਈ, ਫੜਿਆ ਗਿਆ। 30 ਅਗਸਤ 1927 ਨੂੰ ਅੰਮ੍ਰਿਤਸਰ ਦੀ ਪੁਲਿਸ ਨੇ ਗ੍ਰਿਫਤਾਰ ਕੀਤਾ। ਗ੍ਰਿਫਤਾਰ ਕਰਕੇ ਉੱਥੋਂ ਦਾ ਜੋ ਐਡੀਸ਼ਨਲ ਮੈਜਿਸਟ੍ਰੇਟ ਹੈ ਸਰਦਾਰ ਬਿਸ਼ਨ ਸਿੰਘ, ਉਹਦੇ ਪੇਸ਼ ਕੀਤਾ। ਗੱਲ ਸੁਣਨ ਵਾਲੀ ਹੈ। ਪੇਸ਼ ਕੀਤਾ, ਪੁੱਛਿਆ ਇਹ ਤੂੰ ਨਜਾਇਜ਼ ਅਸਲਾ, ਇਹ ਹਥਿਆਰ ਕਾਹਦੇ ਵਾਸਤੇ?
ਕਾਹਦੇ ਵਾਸਤੇ? ਇੱਕ ਜੱਜ ਦੇ ਸਾਹਮਣੇ, ਜੱਜ ਦੀਆਂ ਅੱਖਾਂ ਵਿੱਚ ਅੱਖਾਂ ਪਾ ਕੇ ਉਸ ਵੇਲੇ udham singh ਨੇ ਗੱਲ ਕਹੀ ਸੀ ਕਿ ਇਹ ਜੋ ਅੰਗਰੇਜ਼ ਹਾਕਮ ਮੇਰੇ ਦੇਸ਼ ਵਾਸੀਆਂ ਦੇ ਉੱਤੇ ਜ਼ਬਰ ਜ਼ੁਲਮ ਕਰਦੇ ਨੇ, ਇਹਨਾਂ ਦਾ ਖਾਤਮਾ ਕਰਨ ਦੇ ਵਾਸਤੇ ਮੈਂ ਇਹ ਹਥਿਆਰ ਲਿਆਂਦੇ ਨੇ। ਐਨ ਬਿਲਕੁਲ ਨਹੀਂ ਮੁਕਰਿਆ। 5 ਸਾਲ ਦੀ ਸਜ਼ਾ ਹੋਈ। ਮੀਆਂ ਵਾਲੀ, ਮੁਲਤਾਨ, ਲਾਹੌਰ, ਰਾਵਲਪਿੰਡੀ ਦੇ ਅੰਦਰ ਉਸ ਜੇਲ੍ਹ ਦਾ ਸਮਾਂ ਇਸ ਸੂਰਬੀਰ ਯੋਧੇ ਨੇ ਉੱਥੇ ਬਤੀਤ ਕੀਤਾ। ਅਕਤੂਬਰ 1932 ਦੇ ਅੰਦਰ ਜਿਸ ਵੇਲੇ ਰਿਹਾਈ ਹੋਈ ਤਾਂ ਉਸ ਵੇਲੇ sunam ਆਇਆ। 1932 ਦੇ ਆਖਰੀ ਵਾਰੀ 1932 ਦੇ ਅੰਦਰ sunam ਆਇਆ, ਆਪਣੇ ਦੋਸਤਾਂ ਨੂੰ, ਆਪਣੇ ਮਿੱਤਰਾਂ ਨੂੰ, ਰਿਸ਼ਤੇਦਾਰਾਂ ਨੂੰ ਮਿਲਿਆ। 1933 ਦੇ ਅੰਦਰ ਨਵਾਂ ਪਾਸਪੋਰਟ ਬਣਵਾਇਆ। ਕਿਹਦੇ ਨਾਂ ਤੇ? udham singh ਦੇ ਨਾਂ ਤੇ। ਇਸ ਤੋਂ ਪਹਿਲਾਂ ਉਹਦਾ ਨਾਮ udham singh ਨਹੀਂ ਸੀ, ਮਾਪਿਆਂ ਨੇ ਨਾਮ ਰੱਖਿਆ ਸੀ ਸ਼ੇਰ ਸਿੰਘ। ਤੇ ਉੱਥੇ ਅੰਮ੍ਰਿਤ ਛਕਾਇਆ ਗਿਆ। ਅੰਮ੍ਰਿਤ ਛਕਾਉਣ ਤੋਂ ਬਾਅਦ ਨਾਮ ਕੀਤਾ ਗਿਆ ਉਦੇ ਸਿੰਘ। ਇਹ ਦੋ ਨਾਮ ਸਨ, ਲੇਕਿਨ udham singh ਨਾਮ ਰੱਖਿਆ ਸਰਦਾਰ udham singh ਨੇ ਨਵਾਂ ਪਾਸਪੋਰਟ ਬਣਵਾਉਣ ਦੇ ਵਾਸਤੇ। ਤੇ ਉਹ ਚਾਹੁੰਦਾ ਸੀ ਕਿ ਇਹ ਜੋ ਜਾਬਰ ਨੇ, ਇਹ ਚਲੇ ਗਏ ਨੇ ਇੰਗਲੈਂਡ, ਉਹਨਾਂ ਦਾ ਪਿੱਛਾ ਕਰਨਾ, ਉਹਨਾਂ ਨੂੰ ਲੱਭਣਾ। ਇਸ ਚੰਡਾਲ ਚੌਂਕੜੀ ਨੂੰ ਜਿਹੜੀ ਭਾਰਤ ਦੀ ਆਜ਼ਾਦੀ ਵਿਰੋਧੀ ਹੈ, ਭਾਰਤੀਆਂ ਦੇ ਉੱਤੇ ਜਿਨ੍ਹਾਂ ਨੇ ਜ਼ਬਰ ਜ਼ੁਲਮ ਕਰਦੇ ਆ ਰਹੇ ਨੇ, ਇਹਨਾਂ ਦਾ ਖਾਤਮਾ ਕਰਨਾ। ਪਾਸਪੋਰਟ ਬਣਵਾਇਆ, 1934 ਦੇ ਅੰਦਰ ਚਲਾ ਗਿਆ ਇੰਗਲੈਂਡ, ਲੰਡਨ ਦੇ ਅੰਦਰ, ਤੇ ਉੱਥੇ ਭਾਲ ਕੀਤੀ ਜਾ ਕੇ ਕਿ ਜਨਰਲ ਡਾਇਰ ਜਿਉਂਦਾ। ਪਤਾ ਲੱਗਾ ਕਿ 1927 ਦੇ ਅੰਦਰ ਅਧਰੰਗ ਦੇ ਨਾਲ ਉਸ ਦੀ ਮੌਤ ਹੋ ਚੁੱਕੀ ਹੈ। ਲੇਕਿਨ ਉਸ ਨੂੰ ਪਤਾ ਲੱਗਿਆ, ਪਤਾ ਕਰ ਲਿਆ ਕਿ ਸਰ ਮਾਈਕਲ ਉਡਵਾਇਰ ਜਿਉਂਦਾ ਹੈ, ਹਰ ਇੱਕ ਥਾਂ ਟਾਰਾ ਮਾਰਦਾ, ਆਪਣੇ ਕੀਤੇ ਕਾਰਨਾਮਿਆਂ ਨੂੰ ਦੁਨੀਆ ਦੇ ਅੰਦਰ ਰੱਖਦਾ ਕਿ ਮੈਂ ਕਿਤਨਾ ਵੱਡਾ ਜਲਿਆਂ ਵਾਲੇ ਬਾਗ ਦੇ ਅੰਦਰ ਕਾਂਡ ਕੀਤਾ ਸੀ। ਤੇ ਉਸ ਨੂੰ ਸ਼ਹੀਦ udham singh ਨੇ ਹੌਲੀ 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 ਕਿਸੇ ਮਿੱਤਰ ਦੇ ਵਿਸ਼ਵਾਸ ਪਾਤਰ ਬਣ ਕੇ udham singh ਦੀ ਕਾਰ ਦੀ ਡਰਾਈਵਰੀ ਕੀਤੀ। ਡਰਾਈਵਰੀ ਦੇਖੋ, ਜਿਸ ਵੇਲੇ ਡਰਾਈਵਰੀ ਕਰ ਰਿਹਾ, udham singh ਦੇ ਕਿਰਦਾਰ ਦੀ ਗੱਲ ਕਰੀਏ, ਕਿਰਦਾਰ ਉਂਝ ਤੇ udham singh ਦਾ ਸਾਰਾ ਕੁਝ ਹੀ ਮਹਾਨ ਹੈ, ਉਹਦਾ ਕਾਰਨਾਮਾ ਮਹਾਨ ਹੈ, ਉਹਦੀ ਕੁਰਬਾਨੀ ਮਹਾਨ ਹੈ, ਉਹਦਾ ਕਿਰਦਾਰ ਮਹਾਨ ਹੈ। ਮੈਂ ਕਿਰਦਾਰ ਦੀ ਗੱਲ ਕਰ ਰਿਹਾ। udham singh Michael O'Dwyer ਦੀ ਨੌਜਵਾਨ ਲੜਕੀ ਨੂੰ ਵੀ ਕਈ ਵਾਰੀ ਇਕੱਲੀ ਜੀਪ ਦੇ ਅੰਦਰ, ਗੱਡੀ ਦੇ ਅੰਦਰ ਛੱਡਣ ਜਾਂਦਾ, ਪਰ ਮਜਾਲ ਹੈ ਕਦੇ ਉਸ ਵੱਲ ਗਲਤ ਨਿਗਾਹ ਵੱਲ ਝਾਕਿਆ ਹੋਵੇ। ਕਈ ਵਾਰੀ ਸਰ ਮਾਈਕਲ ਉਡਵਾਇਰ ਨੂੰ ਵੀ ਗੱਡੀ 'ਚ ਬਿਠਾ ਕੇ ਜਾ ਰਿਹਾ ਹੁੰਦਾ। ਬੜਾ ਸੌਖਾ ਸੀ, ਬੜਾ ਸੌਖਾ ਸੀ ਇਸ ਢੰਗ ਤਰੀਕੇ ਦੇ ਨਾਲ ਮਾਈਕਲ ਉਡਵਾਇਰ ਨੂੰ ਖਤਮ ਕਰਨਾ, ਪਰ ਨਹੀਂ, ਦੂਰ ਅੰਦੇਸ਼ ਹੈ ਸਰਦਾਰ udham singh, ਦੂਰ ਅੰਦੇਸ਼ ਹੈ ਤੇ ਉੱਚੇ ਕਿਰਦਾਰ ਦਾ ਮਾਲਕ ਹੈ। ਸੋਚਦਾ ਜੇ ਮੈਂ ਇਦਾਂ ਕੀਤਾ ਨਾ ਤਾਂ ਮੇਰੇ ਭਾਰਤੀ ਜਿਹੜੇ ਇੱਥੇ ਕਾਮੇ ਨੇ ਉਹਨਾਂ ਦੇ ਉੱਤੋਂ ਵਿਸ਼ਵਾਸ ਉੱਠ ਜਾਣਾ, ਉਹਨਾਂ ਨੂੰ ਇਹਨਾਂ ਨੇ ਆਖਣਾ ਕਿ ਇਹਨਾਂ ਤੇ ਵਿਸ਼ਵਾਸ ਨਹੀਂ ਕੀਤਾ ਜਾ ਸਕਦਾ। ਤੇ ਦੂਜੀ ਗੱਲ ਜਿਹੜੀ ਸੁਭਾਸ਼ ਚੰਦਰ ਬੋਸ ਨੇ udham singh ਨੂੰ ਸਮਝਾਈ ਸੀ ਕਿ ਇਹ ਕਾਰਨਾਮਾ, ਇਹ ਧਮਾਕਾ ਉਦੋਂ ਕਰਨਾ ਲੋਕਾਂ ਦੇ ਸਾਹਮਣੇ ਪਤਾ ਲੱਗੇ ਕਿਸ ਨੇ ਮਾਰਿਆ, ਕਿਉਂ ਮਾਰਿਆ, ਪਤਾ ਲੱਗੇ ਦੁਨੀਆ ਨੂੰ। ਜੇ ਲੁਕ ਛਿਪ ਕੇ ਮਾਰ ਦਿੱਤਾ, ਪਤਾ ਹੀ ਨਾ ਲੱਗਾ ਕਿਹਨੇ ਮਾਰਿਆ, ਕਿਉਂ ਮਾਰਿਆ, ਤਾਂ ਕਾਰਨਾਮੇ ਦਾ, ਕ੍ਰਾਂਤੀਕਾਰੀ ਦਾ ਫੇਰ ਕੋਈ ਮਤਲਬ ਹੀ ਨਹੀਂ ਰਹਿ ਜਾਂਦਾ। ਸੋ udham singh ਦੇ ਜੇ ਕਾਰਨਾਮੇ ਦੀ ਗੱਲ ਕਰੀਏ, ਇਹ ਕਾਰਨਾਮਾ ਕੋਈ ਛੋਟਾ ਹੈ? ਕੈਕਸਟਨ ਹਾਲ ਦੇ ਅੰਦਰ ਜੋ ਉੱਥੇ ਸਭਾ ਹੋ ਰਹੀ ਹੈ, ਉਸ ਦੇ ਅੰਦਰ ਪਹੁੰਚਦਾ, ਤਕਰੀਰਾਂ ਸੁਣਦਾ ਬੜੇ ਤਹੱਮਲ ਦੇ ਨਾਲ। ਉੱਥੇ ਵਾਰੀ-ਵਾਰੀ ਜਨਰਲ ਜੀਟਲੈਂਡ ਬੋਲਦਾ, ਲੂਇਸ ਡੇਨ ਬੋਲਦਾ, ਲਾਰਡ ਲੰਗਟਨ ਬੋਲਦਾ, ਸਾਰੇ ਬੋਲਦੇ ਨੇ। ਤੇ ਜਿਸ ਵੇਲੇ ਸਰ ਮਾਈਕਲ ਓਡਵਾਇਰ ਬੋਲਦਾ, ਉਸ ਨੇ ਬੜੀ ਸ਼ੇਖੀ ਦੇ ਨਾਲ ਉਹ ਗੱਲ ਕੀਤੀ ਕਿ ਜਿਸ ਤਰ੍ਹਾਂ ਮੈਨੂੰ 1919 ਦੇ ਅੰਦਰ ਮੈਂ ਇਹਨਾਂ ਹਿੰਦੁਸਤਾਨੀਆਂ ਨੂੰ ਇੱਕ ਸਬਕ ਸਿਖਾਇਆ ਸੀ, ਤੇ ਮੈਨੂੰ ਇਜਾਜ਼ਤ ਦਿਓ, ਇੱਕ ਵਾਰੀ ਫੇਰ ਭੇਜੋ, ਇਹਨਾਂ ਨੂੰ ਮੈਂ ਉਹੀ ਸਬਕ ਮੁੜ ਕੇ ਸਿਖਾਵਾਂ। ਸਰਦਾਰ udham singh ਕਹਿੰਦਾ, ਸਾਨੂੰ ਸਾਰਾ ਕੁਝ ਬਿਲਕੁਲ ਯਾਦ ਹੈ, ਸਾਰਾ ਕੁਝ ਬਿਲਕੁਲ ਯਾਦ ਹੈ। ਜਿਹੜੀ ਮੈਂ udham singh ਦੇ ਮਹਾਨ ਕਾਰਨਾਮੇ ਦੀ ਗੱਲ ਕਰ ਰਿਹਾ, ਉਹ ਇਹ ਹੈ, ਉਸ ਵੇਲੇ ਦੇਖੋ, ਜਿਸ ਵੇਲੇ ਮਾਈਕਲ ਓਡਵਾਇਰ ਨੂੰ ਗੋਲੀ ਚਲਾਈ ਹੈ, ਪਹਿਲੀ ਗੱਲ ਲੁਕ ਕੇ ਨਹੀਂ ਚਲਾਈ, ਲਲਕਾਰ ਕੇ ਮਾਰਿਆ। ਮਾਈਕਲ ਓਡਵਾਇਰ ਨੂੰ ਲਲਕਾਰ ਕੇ ਮਾਰਿਆ, ਲੁਕ ਕੇ ਨਹੀਂ ਮਾਰਿਆ। ਦੂਜੀ ਗੱਲ, bhagat singh ਉਹਨਾਂ ਵਾਂਗੂ ਗਲਤੀ ਨਹੀਂ ਕੀਤੀ ਪਛਾਣਨ ਦੀ, ਪਛਾਣ ਕੇ ਮਾਰਿਆ। ਤੀਜੀ ਗੱਲ, ਮਾਰਨ ਤੋਂ ਬਾਅਦ ਫਰਾਰ ਨਹੀਂ ਹੋਇਆ, ਹਾਲਾਂਕਿ ਗ੍ਰਿਫਤਾਰੀ ਦਿੱਤੀ, ਹਾਲਾਂਕਿ ਪਤਾ ਹੈ, ਅੰਜਾਮ ਦਾ ਪਤਾ ਹੈ, ਗ੍ਰਿਫਤਾਰੀ ਦਿਆਂਗਾ, ਸਜ਼ਾਏ ਮੌਤ ਮਿਲੇਗੀ, ਪਰ ਫਿਰ ਵੀ ਗ੍ਰਿਫਤਾਰੀ ਦਿੱਤੀ। ਇਸ ਮਹਾਨ ਸੂਰਵੀਰ ਯੋਧੇ ਨੇ ਇਹੋ ਜਿਹਾ ਕ੍ਰਾਂਤੀਕਾਰੀ ਕਾਰਨਾਮਾ ਕੀਤਾ ਤੇ ਇਸੇ ਕ੍ਰਾਂਤੀ ਕਾਰਨਾਮੇ ਨੇ ਸਾਮਰਾਜੀ ਹਕੂਮਤ ਦੇ ਥੰਮ ਹਿਲਾ ਦਿੱਤੇ, ਉਹਨਾਂ ਦੇ ਪੈਰਾਂ ਹੇਠਾਂ ਅੱਗ ਬਾਲ ਦਿੱਤੀ। ਸਿਰਫ 7 ਸਾਲ ਲੰਘੇ ਸਨ, 7 ਸਾਲਾਂ ਤੋਂ ਬਾਅਦ 1947 ਦੇ ਅੰਦਰ ਇਹਨਾਂ ਸਾਮਰਾਜੀ ਹਕੂਮਤ ਨੂੰ ਭਾਰਤ ਨੂੰ ਆਜ਼ਾਦ ਕਰਨਾ ਪਿਆ, ਆਜ਼ਾਦ ਕਰਨਾ ਪਿਆ। ਆਖਰੀ ਗੱਲ ਕਹਿ ਕੇ ਸਮਾਪਤੀ ਕਰ ਰਿਹਾ ਕਿਉਂਕਿ ਸਮਾਂ ਸੀਮਿਤ ਹੈ, ਅਗਲੇ ਸਮਾਗਮ ਹੋਰ ਬਹੁਤ ਨੇ।
ਆਜ਼ਾਦੀ ਮਿਲੀ? ਕੀ ਸ਼ਹੀਦਾਂ ਦੇ ਸੁਪਨਿਆਂ ਦੀ ਆਜ਼ਾਦੀ ਮਿਲੀ? ਨਹੀਂ ਮਿਲੀ। ਕੀ ਪਹਿਲਾਂ ਵਾਂਗੂ ਮਾਰੂ ਨੀਤੀਆਂ ਬਣਨੀਆਂ, ਮਾਰੂ ਕਾਨੂੰਨ ਬਣਨੇ ਬੰਦ ਹੋ ਗਏ? ਨਹੀਂ ਬੰਦ ਹੋਏ। ਕੀ ਭ੍ਰਿਸ਼ਟਾਚਾਰ, ਰਿਸ਼ਵਤਖੋਰੀ, ਘਪਲੇਬਾਜ਼ੀਆਂ ਹੋਣੀਆਂ ਬੰਦ ਹੋ ਗਈਆਂ? ਨਹੀਂ ਬੰਦ ਹੋਏ। ਤੋ ਕਹਿਣ ਦਾ ਭਾਵ ਕਿ ਜਿਹੜੇ ਸ਼ਹੀਦਾਂ ਨੇ ਸੁਪਨੇ ਸਿਰਜੇ ਸਨ, ਉਹਨਾਂ ਸਿਰਜੇ ਸੁਪਨਿਆਂ ਦੇ ਮੁਤਾਬਕ ਅਜੇ ਮੁਲਕ ਵਿੱਚ ਆਜ਼ਾਦੀ ਨਹੀਂ ਆਈ। ਆਪਾਂ ਨੂੰ ਇਹ ਸਮਾਗਮ ਇਸੇ ਵਾਸਤੇ ਕਰਨੇ ਪੈ ਰਹੇ ਨੇ। ਤੋ ਸਮਾਂ ਸੀਮਾ ਨੂੰ ਦੇਖਦਿਆਂ ਹੋਇਆਂ ਮੈਂ ਆਪਣੀ ਗੱਲ ਇੱਥੇ ਸਮਾਪਤ ਕਰਦਾ। ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਜੋ ਆਪਾਂ 133ਵਾਂ ਉਹਨਾਂ ਦਾ ਜਨਮ ਦਿਨ ਮਨਾ ਰਹੇ ਹਾਂ, ਉਸ ਦੀ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ। ਤੇ ਡਾਕਟਰ ਅੰਬੇਦਕਰ ਸਭਾ ਰਜਿਸਟਰਡ ਪੰਜਾਬ ਜਿਹੜੀ ਇਹ ਉੱਦਮ ਉਪਰਾਲਾ ਕਰਦੀ ਆ ਰਹੀ ਹੈ, ਪਿਛਲੇ 1-1.5 ਮਹੀਨੇ ਤੋਂ ਇਹ ਸਾਰੀ ਤਿਆਰੀ ਕਰਦੀ ਆ ਰਹੀ ਹੈ, ਉਹਨਾਂ ਨੂੰ ਵੀ ਸਲਾਮ ਹੈ ਇਹੋ ਜਿਹਾ ਖੂਬਸੂਰਤ ਸਮਾਗਮ ਕਰਨ ਵਾਸਤੇ। ਸੋ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।